ਇਹ ਸਰ ਬੰਦੇ ਜਿਹੜੇ ਨੇ ਸਮੈਕ ਵੇਚਣ ਦਾ ਕੰਮ ਕਰਦੇ ਨੇ। ਕੱਲ੍ਹ ਅਸੀਂ ਨਾਕਾ ਲਾਇਆ ਹੋਇਆ ਸੀ ਪਿੰਡ ਮਜਾਲੀਆਂ ਕਲਾਂ, ਸਾਨੂੰ ਪਤਾ ਲੱਗਿਆ ਸੀ ਅਤੇ ਉੱਥੇ ਨਾਕਾਬੰਦੀ ਕੀਤੀ ਹੋਈ ਸੀ। ਨਾਕਾਬੰਦੀ ਦੌਰਾਨ ਇਹ ਬੰਦਿਆਂ ਨੇ ਜਿਹੜੇ ਆਪਣੀ ਜੇਬਾਂ 'ਚੋਂ ਕੱਢ ਕੇ ਪੁੜੀਆਂ ਸਿੱਟ ਦਿੱਤੀਆਂ, ਚੈੱਕ ਕਰਨ 'ਤੇ ਸਮੈਕ ਬਰਾਮਦ ਹੋਈ। ਇਹਨਾਂ ਪਾਸੋਂ ਪੰਦਰਾਂ ਗ੍ਰਾਮ ਸਮੈਕ ਮਿਲੀ ਹੈ।
ਕੀ ਨਾਮ ਕੀ ਨੇ ਇਹਨਾਂ ਦੇ?
ਕਿੱਥੇ ਦੇ ਰਹਿਣ ਵਾਲੇ?
ਇੱਕ ਜਸਪ੍ਰੀਤ ਹੈ, ਇੱਕ ਉਹਦਾ ਭਰਾ ਸੁਖ ਸੁਖਪ੍ਰੀਤ ਹੈ, ਦੋਨੋਂ ਪਿੰਡ ਲੋਪੋਂ ਦੇ ਰਹਿਣ ਵਾਲੇ ਨੇ।
ਇਹ ਕਿਸੇ ਵਹੀਕਲ 'ਤੇ ਸੀਗੇ ਜਾਂ ਪੈਦਲ?
ਮੋਟਰਸਾਈਕਲ 'ਤੇ ਸੀ।
ਕਿੰਨੀ ਕੁ ਦੇਰ ਤੋਂ ਇਹ ਜਿਹੜਾ ਧੰਦਾ ਕਰ ਰਹੇ ਸੀਗੇ ਇਹਦਾ?
ਇਹ ਨਵੀਂ ਲੱਗੇ ਸੀਗੇ, ਯੰਗ ਏਜ ਮੁੰਡੇ ਨੇ।
ਪਹਿਲਾਂ ਕੋਈ ਪਰਚਾ ਹੈ ਇਹਨਾਂ 'ਤੇ?
ਨਹੀਂ,
ਕੋਈ ਦੱਸਿਆ ਕਿੱਥੋਂ ਲੈ ਕੇ ਆ ਰਹੇ ਤੇ ਕਿੱਥੇ ਦੇਣੇ ਸੀਗੇ?
ਇਹ ਅਜੇ ਤਫਤੀਸ਼ ਦਾ ਪਾਰਟ ਹੈ।
ਇਹ ਕੁਛ ਆਪ ਤਾਂ ਨਹੀਂ ਪੀਂਦੇ ਸੀ?
ਆਪ ਹੀ ਕਰਦੇ ਨੇ, ਆਪ ਹੀ ਸੇਵਨ ਕਰਦੇ ਨੇ।